ਤੁਸੀਂ ਮਾੜਾ ਜਿਹਾ ਦੱਸ ਦਿਓ ਰਾਤ ਦਾ ਕੀ ਹੋਇਆ ਜੀ ਰਾਤੀ?
ਮੈਨੂੰ ਪਤਾ ਹੀ ਨਹੀਂ ਤੇ ਮੈਂ ਤੇ
ਨਹੀਂ, ਤੁਸੀਂ ਪੋਸਟਮਾਰਟਮ ਕਰਾਉਣ ਦੇ ਲਈ ਨਹੀਂ ਆਏ?
ਨਹੀਂ, ਮੈਂ ਨਹੀਂ ਆਇਆ।
ਅੱਛਾ ਜੀ।
ਪੋਸਟਮਾਰਟਮ।
ਕੌਣ?
ਇੱਕਦਮ ਹੀ ਆਏ ਆ ਤੇ ਧੱਕੋ ਧੱਕੀ ਹੋ ਕੇ ਡੈਡੀ ਨੂੰ ਸੁੱਟਤਾ ਵਾ। ਉਹਨਾਂ ਨੇ ਡੈਡੀ ਨੂੰ ਨਹੀਂ ਚੁੱਕਣ ਦਿੱਤਾ, ਡੈਡੀ ਦੇ ਵੀ ਲੱਤਾਂ ਮਾਰੀਆਂ ਵਾ। ਡੈਡੀ ਨੂੰ ਚੁੱਕਣ ਦੇ ਆਪਾਂ ਚੁੱਕਦੇ ਸੀ, ਤੁਹਾਡੇ ਚਪੇੜਾਂ ਮਾਰਦੇ ਸੀ, ਕੜੇ ਮਾਰਦੇ ਸੀ ਸਿਰ 'ਚ। ਸਾਰੇ ਮਹੱਲੇ ਵਾਲਿਆਂ ਨੇ ਛਡਾਇਆ, ਤਾਂ ਵੀ ਨਹੀਂ ਛੱਡਣ ਦੇ ਤੇ ਡੈਥ ਹੋ ਗਈ ਪਾਪਾ ਦੀ। ਰਾਤੀ ਇਹ ਗੱਲ ਹੋਈ ਆ, ਭਰਾ ਲੈ ਕੇ ਗਿਆ ਐਕਟਿਵਾ ਘਰੋਂ ਤੇ ਉੱਧਰੋਂ ਦੋ ਮੁੰਡੇ ਆਏ ਬਹੁਤ ਤੇਜ਼, ਉਹਨਾਂ ਨੇ ਵਿੱਚ ਲਿਆ ਕੇ ਐਕਟਿਵਾ ਮਾਰੀ ਆ ਤੇ ਭਰਾ ਕਹਿੰਦਾ ਕਿ ਹੌਲੀ ਆ ਜਾਂਦੇ, ਤੇ ਉਹ ਅੱਗੋਂ ਗਾਲੋ ਗਾਲੀ ਹੋਏ ਆ, ਗਾਲਾਂ ਕੱਢਣ ਲੱਗ ਪਏ ਸੀ ਤੇ ਡਰਿੰਕ ਕੀਤੀ ਹੋਈ ਸੀ ਉਹਨਾਂ ਨੇ। ਤੇ ਮੈਂ ਇਹਨੂੰ ਅਚਾਨਕ ਵੇਖਿਆ, ਮੈਂ ਬੂਹੇ 'ਚੋਂ ਨਿਕਲਿਆ ਮੋਟਰਸਾਈਕਲ ਲੈ ਕੇ ਤੇ ਮੋੜ 'ਤੇ ਖਲੋਤਾ ਸੀ ਤੇ ਮੈਂ ਵੀ ਗਿਆ ਵਾਂ ਤੇ ਮੇਰੇ ਨਾਲ ਵੀ ਗਾਲੋ ਗਾਲੀ ਹੋਏ ਆ। ਮੈਂ ਡੈਡੀ ਨੂੰ ਸੱਦਿਆ ਵਾ, ਉਹਨਾਂ ਨੇ ਗਾੜੀਓ ਤੇ ਤਿੰਨ ਚਾਰ ਮੁੰਡੇ ਸੱਦੇ ਆ, ਫੇਰ ਸੱਦੇ ਆ, ਇੱਕਦਮ ਹੀ ਆਏ ਆ ਤੇ ਧੱਕੋ ਧੱਕੀ ਹੋ ਕੇ ਡੈਡੀ ਨੂੰ ਸੁੱਟਤਾ ਵਾ ਤੇ ਹੱਥੋਂ ਪਾਈ ਪਏ ਪਹਿਲੋਂ, ਮੁੜ ਕੇ ਫਿਰ ਧੱਕੋ ਧੱਕੀ ਹੋ ਕੇ ਪਹਿਲੋਂ ਸੁੱਟਤਾ ਡੈਡੀ ਨੂੰ ਤੇ ਅਸੀਂ ਤਰਲੇ ਮਾਰਦੇ ਰਹੇ, ਡੈਡੀ ਨੂੰ ਚੁੱਕ ਲੈਂਦੋ, ਡੈਡੀ ਨੂੰ ਚੁੱਕ ਲੈਂਦੋ। ਉਹਨਾਂ ਨੇ ਡੈਡੀ ਨੂੰ ਨਹੀਂ ਚੁੱਕਣ ਦਿੱਤਾ, ਡੈਡੀ ਦੇ ਵੀ ਲੱਤਾਂ ਮਾਰੀਆਂ ਵਾ। ਡੈਡੀ ਨੂੰ ਚੁੱਕਣ ਦੇ ਆਪਾਂ ਚੁੱਕਦੇ ਸੀ, ਤੁਹਾਡੇ ਚਪੇੜਾਂ ਮਾਰਦੇ ਸੀ, ਕੜੇ ਮਾਰਦੇ ਸੀ ਸਿਰ 'ਚ।
ਫਿਰ?
ਫਿਰ ਉਸ ਤੋਂ ਬਾਅਦ ਕੀ ਕਹਿੰਦੇ ਆ, ਗਲੀ ਮੁਹੱਲੇ ਵਾਲੇ ਸਾਰਿਆਂ ਨੇ ਛਡਾਇਆ ਵਾ ਤੇ ਉਹ ਤਾਂ ਵੀ ਨਹੀਂ ਛੱਡਣ ਦੇ। ਸਾਰੇ ਮੁਹੱਲੇ ਵਾਲਿਆਂ ਨੇ ਛਡਾਇਆ, ਤਾਂ ਵੀ ਨਹੀਂ ਛੱਡਣ ਦੇ ਤੇ ਡੈਥ ਹੋ ਗਈ ਪਾਪਾ ਦੀ।
ਤੇ ਹੋਰ ਕਿੰਨੇ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ?
ਕਾਰਵਾਈ ਕੋਈ ਨਹੀਂ ਕੀਤੀ ਗਈ ਪੁਲਿਸ ਵੱਲੋਂ ਅਜੇ ਤੱਕ, ਨਾ FIR number ਮਿਲਿਆ ਜੇ ਤੇ ਨਾ ਕੋਈ ਕਾਰਵਾਈ ਕੀਤੀ ਗਈ।
ਕੀ ਮੰਗ ਆ ਤੁਹਾਡੀ?
ਮੰਗ ਇਹ ਵਾ ਕਿ ਹਾਂ ਵੀ ਉਹ ਦੋਸ਼ੀ ਫੜੇ ਜਾਣ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਸਾਨੂੰ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਜਿਹੜੇ ਰਾਤੀ ਨੌਜਵਾਨਾਂ ਵੱਲੋਂ ਗੁੰਡਾਗਰਦੀ ਕੀਤੀ?
ਮੈਂ ਕਹਿੰਦਾ ਜੀ, ਬਹੁਤ ਹਫੜਾ ਦਫੜੀ ਮਚਾਈ ਹੋਈ ਦੁਨੀਆ ਤੇ। ਸਮਝੋ ਕਿ ਚੰਗਾ ਬੰਦਾ ਘਰੋਂ ਬਾਹਰ ਨਹੀਂ ਨਿਕਲ ਸਕਦਾ, ਇਹੋ ਜਿਹੀ ਬੁਰੀ ਹਾਲਤ ਕੀਤੀ ਹੋਈ ਹੈ। ਬੱਚਾ ਨਿੱਕਾ ਜਿਹਾ 18 ਸਾਲਾਂ ਦਾ ਮੁੰਡਾ ਗਿਆ, ਸਮਝ ਲਓ, ਤੇ ਐਕਟਿਵਾ ਵਿੱਚ ਮਾਰੀ ਆ। ਬੱਚੇ ਨੇ ਕਿਹਾ ਹੌਲੀ ਚਲਾ ਲੈਣੀ ਸੀ, ਉਹਨੂੰ ਫੜ ਕੇ ਕੁੱਟਣਾ ਸ਼ੁਰੂ ਕਰਤਾ। ਉਹਨਾਂ ਫੋਨ ਕੀਤਾ, ਉਹਨਾਂ ਦਾ ਪਿਓ ਛਡਾਉਣ ਵਾਸਤੇ ਗਿਆ, ਪਿਓ ਨੇ ਜਾ ਕੇ ਮੁੰਡੇ ਦੇ ਚਪੇੜਾਂ ਮਾਰੀਆਂ ਵੀ ਘਰ ਚਲ ਜਾਓ, ਤੇ ਪਿਓ ਨੂੰ ਧੱਕਾ ਮਾਰ ਕੇ ਥੱਲੇ ਸੁੱਟ ਕੇ ਤੇ ਕੁੱਟਣਾ ਸ਼ੁਰੂ ਕਰਤਾ, ਛਾਤੀ 'ਚ ਲੱਤਾਂ ਮਾਰੀਆਂ। ਜੇ ਮੁੰਡੇ ਚੁੱਕਣ ਲੱਗੇ ਆ ਤੇ ਉਹ ਮੁੰਡਿਆਂ ਨੂੰ ਵੀ ਮਾਰਦੇ ਰਹੇ। ਉੱਤੋਂ ਸਾਡੇ ਕੋਲ CCTV ਕੈਮਰੇ ਦੀਆਂ ਫੁਟੇਜ ਹੈਗੀਆਂ ਨੇ, ਠੀਕ ਹੈ, ਉਹ ਸਾਰੀਆਂ ਵੇਖਣ ਵਾਲੀਆਂ ਕਿ ਇਹਨਾਂ ਨੇ ਥਾਂ ਹੀ ਉੱਥੇ ਮੌਕੇ ਤੇ ਮਾਰਤਾ ਇਹਨਾਂ ਨੂੰ। ਮੌਕੇ ਤੇ ਮੌਤ ਹੋ ਗਈ ਹੈ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਰਾਜਸੀ ਲੀਡਰਾਂ ਦੇ ਕਰਕੇ ਸਮਝ ਲਓ ਦਬਾਅ ਹੈਗਾ ਤੇ ਕਾਰਵਾਈ ਨਹੀਂ ਹੋ ਰਹੀ।
ਤੁਸੀਂ ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੋ ਪਰਚਾ ਇੱਕ ਡੈਥ ਹੋਈ ਹੈ, 302 ਦਾ ਪਰਚਾ ਬਣਦਾ, ਉਹ ਪਰਚਾ ਕੀਤਾ ਜਾਵੇ।
ਸਰ, ਮਾਮਲਾ ਕੀ ਜੇ ਜਿਹੜਾ ਇੱਕ ਰਾਤੀ?
ਕਾਰਨ ਕੀ ਆ, ਕਿਉਂ ਨਹੀਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ? ਪਤਾ ਨਹੀਂ ਤੁਹਾਨੂੰ ਪੋਸਟਮਾਰਟਮ ਕਰਵਾਉਣ ਦੇ ਲਈ ਤੁਸੀਂ ਇੱਥੇ ਪਹੁੰਚੇ ਜੀ?
ਇਹ ਆਈਓ ਜਿਹੜਾ ਆਈਓ ਦੱਸੇਗਾ, ਠੀਕ ਹੈ ਜੀ, ਆਈਓ ਦੱਸੇਗਾ, ਉਹਨੂੰ ਪਤਾ ਸਾਰਾ।
ਕਾਰਨ? ਅੱਛਾ ਜੀ, ਤੁਹਾਨੂੰ ਨਹੀਂ ਪਤਾ?
ਜੋ ਕੁਝ ਹੋਇਆ।
ਤੁਹਾਨੂੰ ਨਹੀਂ ਜੀ ਪਤਾ?
ਸਾਨੂੰ ਮੈਂ ਪੋਸਟਮਾਰਟਮ ਕਰਾਉਣਾ ਹੈ ਜੀ।
ਅੱਛਾ ਜੀ।
ਬਸ ਬਸ।
ਕਿਹਦਾ ਕਰਾਉਣਾ ਹੈ, ਕੁਝ ਪਤਾ ਤੁਹਾਨੂੰ ਕੀ ਕਾਰਨ ਕੀ ਆਇਆ ਜਿਹੜਾ?
ਕਾਰਨ ਉਹ ਆਈਓ ਦੱਸੇਗਾ ਜੀ।
ਤੁਸੀਂ ਨਹੀਂ ਦੱਸ ਸਕਦੇ?
ਮੈਨੂੰ ਨਹੀਂ ਪਤਾ ਵੀ ਇਹਦੇ ਵਿੱਚ ਕੀ ਆ ਕੀ ਨਹੀਂ, ਆਈਓ ਦੱਸੇਗਾ। ਮੈਂ ਪੋਸਟਮਾਰਟਮ ਕਰਾਉਣਾ ਆਇਆ ਮੰਗਲ ਸਿੰਘ ਦਾ।
ਪੋਸਟਮਾਰਟਮ ਨਾ ਕਰਾਉਣ ਆਉਂਦੇ, ਫਿਰ ਤੁਸੀਂ ਕੀ ਕਰਨ ਆਏ ਇੱਥੇ?
ਨਹੀਂ, ਫਿਰ ਮੈਂ
ਤੁਸੀਂ ਇੱਥੇ ਆਪਣੀ ਡਿਊਟੀ ਤੇ ਆਏ ਹੋ, ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਕੋਈ ਜਿਹੜੀਆਂ ਉਹ ਕਈ ਕਾਗਜ਼ ਤੁਸੀਂ ਥਾਣੇ ਛੱਡ ਆਏ ਹੋ।